ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੀ ਦੇ ਗੁਟਕੇ ਜਾਂ ਸੈਂਚੀ ਸਾਹਿਬ ਤੋਂ ਪਾਠ ਕਰਨ ਵਾਲੇ ਵੀਰ ਅਤੇ ਭੈਣਾਂ ਪਾਠ ਕਰਦਿਆਂ ਗਲਤੀਆਂ ਕਰ ਜਾਂਦੀਆਂ ਹਨ। ਜੇ ਕੁਝ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਪਾਠ ਸ਼ੁੱਧ ਹੋਵੇਗਾ। ਪੰਜਾਬੀ ਦੇ ਸ਼ਬਦਾਂ ਦੇ ਅਖੀਰਲੇ ਅੱਖਰ ਦੇ ਨਾਲ ਲੱਗੀ ਹੋਈ ਛੋਟੀ ਈ ਅਤੇ ਛੋਟੇ ਊ ਦੀ ਮਾਤਰਾ ਨਹੀਂ ਪੜ੍ਹੀ ਜਾਂਦੀ। ਇਸ ਲਈ ਹਿੰਦੀ ਦੇ ਗੁਟਕੇ ਤੋਂ ਪਾਠ ਕਰਨ ਵਾਲੇ ਵੀ ਇਹ ਦੋ ਲੱਗੀਆਂ ਮਾਤਰਾਵਾਂ ਨਾ ਪੜ੍ਹਨ, ਜਿਵੇਂ ਕਿ ਆਦਿ ਨੂੰ ਆਦ, ਨਦਰੀ ਨੂੰ ਨਦਰ ਅਤੇ ਪਤੀ ਨੂੰ ਪੱਤ ਪੜ੍ਹਨਾ ਹੈ। ਅਖੀਰਲੇ ਅੱਖਰ ਦੇ ਨਾਲ ਲੱਗੀ ਛੋਟੀ ਈ ਦੀ ਮਾਤਰਾ ਨਹੀਂ ਪੜ੍ਹਨੀ। ਇਸੇ ਤਰ੍ਹਾਂ ਅਖੀਰਲੇ ਅੱਖਰ ਦੇ ਨਾਲ ਲੱਗੀ ਹੋਈ ਛੋਟੇ ਊ ਦੀ ਮਾਤਰਾ ਵੀ ਨਹੀਂ ਪੜ੍ਹਨੀ। ਅਮੁੱਲੂ ਤੁਲੂ ਨੂੰ ਅਮੁੱਲ ਤੁਲ ਪੜ੍ਹਨਾ ਹੈ। ਅਮੁੱਲੂ ਪਰਮਾਣੂ ਨੂੰ ਅਮੁੱਲ ਪਰਵਾਣ ਪੜ੍ਹਨਾ ਹੈ। ਅਖੀਰਲੇ ਅੱਖਰ ਦੇ ਨਾਲ ਲੱਗੀ ਹੋਈ ਛੋਟੇ ਊ ਦੀ ਮਾਤਰਾ ਨਹੀਂ ਪੜ੍ਹੀ ਜਾਵੇਗੀ, ਵਿੱਚ ਵਾਲੇ ਊ ਦੀ ਮਾਤਰਾ ਪੜ੍ਹੀ ਜਾਵੇਗੀ। ਸ਼ਬਦ ਦੇ ਸ਼ੁਰੂ ਅਤੇ ਵਿੱਚ ਆਈ ਹੋਈ ਛੋਟੀ ਈ ਅਤੇ ਛੋਟੇ ਊ ਦੀ ਮਾਤਰਾ ਪੜ੍ਹੀ ਜਾਵੇਗੀ। ਜਿਵੇਂ ਕਿ ਲਿਖਿਆ, ਇਹਦੇ ਵਿੱਚ ਲਾ ਦੇ ਨਾਲ ਛੋਟੀ ਈ ਦੀ ਮਾਤਰਾ ਹੈ, ਖਾ ਨਾਲ ਵੀ ਛੋਟੀ ਈ ਦੀ ਮਾਤਰਾ ਹੈ। ਇਹ ਦੋਨੋਂ ਮਾਤਰਾਵਾਂ ਪੜ੍ਹੀਆਂ ਜਾਣਗੀਆਂ। ਲਿਖਿਆ ਐਵੇਂ ਹੀ ਪੜ੍ਹਿਆ ਜਾਵੇਗਾ ਜਿਵੇਂ ਲਿਖਿਆ ਹੋਇਆ ਹੈ। ਗੁਣ ਨੂੰ ਗੁਣ ਹੀ ਪੜ੍ਹਿਆ ਜਾਏਗਾ, ਕਿਉਂਕਿ ਪਹਿਲਾ ਅੱਖਰ ਗਾ ਹੈ, ਇਹਦੇ ਨਾਲ ਛੋਟਾ ਊ ਲੱਗਿਆ, ਇਹ ਪੜ੍ਹਿਆ ਜਾਵੇਗਾ। ਸੁਹਾਣੂ ਨੂੰ ਸੁਹਾਣ ਪੜ੍ਹਨਾ ਹੈ, ਪਹਿਲਾ ਊ ਪੜ੍ਹਨਾ ਹੈ, ਦੂਜਾ ਨਹੀਂ ਪੜ੍ਹਨਾ। ਅਮੁੱਲਾ ਨੂੰ ਅਮੁੱਲਾ ਹੀ ਪੜ੍ਹਨਾ ਹੈ, ਵਿੱਚ ਵਾਲਾ ਊ ਪੜ੍ਹਿਆ ਜਾਵੇਗਾ। ਆਓ ਹੁਣ ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਦੇਖੀਏ। ਕਥੀ ਕਥੀ ਕਟੀ ਕੋਟੀ ਕੋਟੀ ਕੋਟ, ਇਸ ਨੂੰ ਅਸੀਂ ਪੜ੍ਹਾਂਗੇ ਕਥ ਕਥ ਕਥੀ ਕੋਟੀ ਕੋਟ ਕੋਟ। ਅਖੀਰਲੇ ਅੱਖਰ ਦੇ ਨਾਲ ਲੱਗੀ ਹੋਈ ਛੋਟੀ ਈ ਦੀ ਮਾਤਰਾ ਨਹੀਂ ਪੜ੍ਹਨੀ, ਵੱਡੀ ਈ ਦੀ ਮਾਤਰਾ ਪੜ੍ਹੀ ਜਾਵੇਗੀ। ਜਿਵੇਂ ਕਿ ਕਥੀ ਕਥੀ ਦੇ ਪਹਿਲੇ ਦੋਨੋਂ ਜਿਹੜੇ ਅੱਖਰ ਨੇ, ਇਸ ਨਾਲ ਦੋਨਾਂ ਨਾਲ ਛੋਟੀ ਈ ਦੀ ਮਾਤਰਾ ਲੱਗੀ ਹੈ, ਕਥੀ ਕਥੀ, ਤੇ ਇਸ ਨੂੰ ਅਸੀਂ ਕਥ ਕਥ ਪੜ੍ਹਾਂਗੇ। ਕਟੀ ਦੇ ਵਿੱਚ ਟਾ ਦੇ ਨਾਲ ਵੱਡੀ ਈ ਦੀ ਮਾਤਰਾ ਹੈ, ਕੋਟੀ ਨਾਲ ਵੱਡੀ ਈ ਦੀ ਮਾਤਰਾ ਹੈ, ਇਹ ਦੋਨੋਂ ਪੜ੍ਹੀਆਂ ਜਾਣਗੀਆਂ, ਕਟੀ ਕੋਟੀ। ਔਰ ਕੋਟੀ ਅਗਲੇ ਜਿਹੜੇ ਅਖੀਰਲੇ ਦੋ ਕੋਟੀ ਕੋਟੀ ਹਨ, ਇਹਨਾਂ ਦੇ ਅਖੀਰ ਟਾ ਦੇ ਨਾਲ ਛੋਟੀ ਈ ਦੀ ਮਾਤਰਾ ਹੈ, ਇਹ ਦੋਨੋਂ ਮਾਤਰਾ ਨਹੀਂ ਪੜ੍ਹਨੀਆਂ। ਕੋਟੀ ਕੋਟੀ ਨੂੰ ਕੋਟ ਕੋਟ ਪੜ੍ਹਾਂਗੇ। ਅਮੁੱਲੂ ਧਰਮੂ ਅਮੁੱਲੂ ਦੀਵਾਣੂ, ਇਸ ਨੂੰ ਅਸੀਂ ਪੜ੍ਹਾਂਗੇ ਅਮੁੱਲ ਧਰਮ ਅਮੁੱਲ ਦੀਬਾਣ। ਇੱਥੇ ਸਿਰਫ ਅਖੀਰਲੇ ਅੱਖਰ ਦੇ ਨਾਲ ਲੱਗਿਆ ਹੋਇਆ ਛੋਟਾ ਊ ਨਹੀਂ ਪੜ੍ਹਨਾ, ਵਿੱਚ ਵਾਲੇ ਅਤੇ ਪਹਿਲੇ ਅੱਖਰ ਦੇ ਨਾਲ ਲੱਗਿਆ ਹੋਇਆ ਛੋਟਾ ਊ ਪੜ੍ਹਿਆ ਜਾਵੇਗਾ। ਲੱਗਦਾ ਹੈ ਕਿ ਆਪ ਜੀ ਨੂੰ ਸਮਝ ਆ ਗਈ ਹੋਵੇਗੀ। ਜੇ ਹੁਣ ਵੀ ਕੋਈ ਸ਼ੰਕਾ ਹੋਵੇ ਤਾਂ ਕਮੈਂਟ ਕਰਕੇ ਆਪ ਜ਼ਰੂਰ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।